ਐਨ ਸੀ ਸੀ ਕਰਮਚਾਰੀਆਂ ਦੀ ਚੋਣ ਗੁਰਦੁਆਰਾ ਕੌਂਸਲ ਸਾਹਿਬ ਵਿਖੇ ਕੀਤੀ ਗਈ। ਐਨ ਸੀ ਸੀ ਕਰਮਚਾਰੀ ਯੂਨੀਅਨ ਪੰਜਾਬ ਦੀ ਚੋਣ ਗੁਰਦੁਆਰਾ ਕੌਂਸਲ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪੀ ਐਸ ਐਮ ਐਸ ਯੂ ਵੱਲੋਂ ਆਏ ਚੋਣ ਅਬਜ਼ਰਵਰਾਂ ਸਰਦਾਰ ਰਘੁਬੀਰ ਸਿੰਘ ਬੜਿਆਲ ਚੇਅਰਮੈਨ ਪੀ ਐਸ ਐਮ ਐਸ ਯੂ ਦੀ ਤਜਿੰਦਰ ਸਿੰਘ ਨੰਗਲ ਪ੍ਰਧਾਨ ਡੀ ਸੀ ਦਫ਼ਤਰ ਕਰਮਚਾਰੀ ਯੂਨੀਅਨ, ਸ਼੍ਰੀ ਜਗਦੀਸ਼ ਠਾਕੁਰ ਜਥੇਬੰਦਕ ਸਕੱਤਰ ਪੀ ਐਸ ਐਮ ਐਸ ਯੂ, ਗੁਰਜੀਤ ਸਿੰਘ ਰੰਧਾਵਾ ਸੂਬਾ ਕਾਰਜਕਾਰੀ ਪ੍ਰਧਾਨ ਕਰਕੇ ਅਬਕਾਰੀ ਵਿਭਾਗ ਅਤੇ ਜ਼ਿਲ੍ਹਾ ਜਨਰਲ ਸਕੱਤਰ ਪੀ ਐਸ ਐਮ ਐਸ ਯੂ ਦੀ ਨਿਗਰਾਨੀ ਹੇਠ ਬਹੁਤ ਹੀ ਸ਼ਾਂਤੀਪੂਰਨ ਢੰਗ ਨਾਲ ਸੰਪੰਨ ਹੋਈ, ਜਿਸ ਵਿੱਚ ਸਰਦਾਰ ਅਮਰਜੀਤ ਸਿੰਘ ਪਰਮਾਰ ਨੂੰ ਸੂਬਾ ਪ੍ਰਧਾਨ, ਸ਼੍ਰੀ ਗੁਰਵਿੰਦਰ ਸਿੰਘ ਰੰਧਾਵਾ ਜਨਰਲ ਸਕੱਤਰ ਅਤੇ ਮੈਡਮ ਸਰਬਜੀਤ ਕੌਰ ਸੀਨੀਅਰ ਮੀਤ ਪ੍ਰਧਾਨ ਚੁਣੇ ਗਏ। ਇਸ ਸਮੇਂ ਚੋਣ ਅਬਜ਼ਰਵਰਾਂ ਸਮੇਤ ਚੋਣ ਕਮੇਟੀ ਵੱਲੋਂ ਐਨ ਸੀ ਸੀ ਕਰਮਚਾਰੀ ਯੂਨੀਅਨ ਪੰਜਾਬ ਦੀ ਚੋਣ ਪ੍ਰਕਿਰਿਆ ਨੂੰ ਅੰਤਿਮ ਰੂਪ ਦਿੱਤਾ ਗਿਆ। ਯੂਨੀਅਨ ਪ੍ਰਧਾਨ ਦੀ ਚੋਣ ਤੋਂ ਬਾਅਦ ਚੋਣ ਅਬਜ਼ਰਵਰਾਂ ਦੁਆਰਾ ਸੂਬਾ ਬਾਡੀ ਚੁਣਨ ਲਈ ਸਾਰੇ ਅਧਿਕਾਰ ਪ੍ਰਧਾਨ ਨੂੰ ਦੇ ਦਿੱਤੇ ਗਏ। ਇਸ ਸਮੇਂ ਚੋਣ ਕਮੇਟੀ ਮੈਂਬਰ ਸੁਪਰਡੈਂਟ ਰੋਹਿਤ ਸਚਦੇਵਾ, ਸੀਨੀਅਰ ਸਹਾਇਕ ਸਰਦਾਰ ਦਿਲਬਾਗ ਸਿੰਘ, ਸੀਨੀਅਰ ਸਹਾਇਕ ਸਰਦਾਰ ਗੁਰਨਾਮ ਸਿੰਘ, ਜੂਨੀਅਰ ਸਹਾਇਕ ਸਰਦਾਰ ਹੀਰਾ ਸਿੰਘ, ਜੂਨੀਅਰ ਸਹਾਇਕ ਸਰਦਾਰ ਬਲਵਿੰਦਰ ਸਿੰਘ, ਸਰਦਾਰ ਰਘੁਬੀਰ ਸਿੰਘ ਡਰਾਈਵਰ, ਸਰਦਾਰ ਗੁਰਵਿੰਦਰ ਸਿੰਘ, ਅਲੋਕ ਲਾਸਕਰ ਸਮੇਤ ਵਿਭਾਗ ਦੇ ਦੋ ਸੌ ਤੋਂ ਉੱਪਰ ਕਰਮਚਾਰੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ।
ਮੈਂ ਅਮਰਪ੍ਰੀਤ ਸਿੰਘ ਪਰਮਾਰ ਅੱਜ ਦੀ ਐਨ ਸੀ ਸੀ EMPLOYEE union ਦੀ ਹੋਈ ਚੋਣ ਸੰਬੰਧੀ ਆਪ ਜੀ ਨੂੰ ਜਾਣੂ ਕਰਾਉਣਾ ਚਾਹੁੰਦਾ ਹਾਂ ਕਿ ਅੱਜ ਸਰਬਸੰਮਤੀ ਨਾਲ ਮੈਨੂੰ ਅਮਰਪ੍ਰੀਤ ਸਿੰਘ ਪਰਮਾਰ ਨੂੰ ਪ੍ਰਧਾਨ ਚੁਣਿਆ ਗਿਆ ਔਰ ਇਸ ਸਬੰਧ ਦੇ ਵਿੱਚ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਆਏ ਸਾਰੇ ਹੀ ਐਨ ਸੀ ਸੀ ਮੁਲਾਜ਼ਮਾਂ ਦਾ ਧੰਨਵਾਦ ਕਰਦਾ ਔਰ ਕੋਸ਼ਿਸ਼ ਕਰਾਂਗਾ ਮੈਂ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਾਂ ਔਰ ਸਾਰਿਆਂ ਦੇ ਨਾਲ ਚੱਲਾਂ।
ਸਰ, ਸਰਬਸੰਮਤੀ ਨਾਲ ਸਾਰੀ ਚੋਣ ਹੋਈ?
ਬਿਲਕੁਲ ਜੀ, ਇਹ ਸਾਰੀ ਚੋਣ ਸਰਬਸੰਮਤੀ ਦੁਆਰਾ, ਚੋਣ ਅਬਜ਼ਰਵਰਾਂ ਦੁਆਰਾ, ਇਲੈਕਸ਼ਨ ਕਮੇਟੀ ਦੁਆਰਾ, ਜੋ ਕਿ ਚੋਣ ਅਬਜ਼ਰਵਰ ਪੀਐਸਐਮਐਸਯੂ ਤੋਂ ਆਏ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਬਹੁਤ ਹੀ ਸੁਚੱਜੇ ਢੰਗ ਨਾਲ ਸਰਬਸੰਮਤੀ ਨਾਲ ਹੋਈ।
ਕੁੱਲ ਚੋਣਾਂ ਕਿੰਨੀਆਂ ਸਨ, ਕਿੰਨੇ ਲੋਕ ਸਨ?
ਕੁੱਲ ਦੋ ਕੈਂਡੀਡੇਟ ਸਨ ਜੀ, ਇੱਕ ਅਮਰਪ੍ਰੀਤ ਸਿੰਘ ਪਰਮਾਰ ਮੈਂ ਤੇ ਦੂਸਰਾ ਅਮਨਦੀਪ ਸਿੰਘ।
ਤੇ ਜਿਹੜੀ ਗਿਣਤੀ ਹੋਈ ਚੋਣਾਂ ਦੀ, ਕਿੰਨੀ ਸੀ?
ਟੋਟਲ ਇੱਕ ਸੌ ਪਚਾਸੀ ਵੋਟਾਂ ਪਈਆਂ ਨੇ, ਜਿਨ੍ਹਾਂ ਵਿੱਚੋਂ ਇੱਕ ਸੌ ਸੱਤਰ ਦੇ ਕਰੀਬ ਮੈਨੂੰ ਪਈਆਂ, ਬਾਕੀ ਮਨਦੀਪ ਸਿੰਘ ਨੂੰ ਪਈਆਂ।
ਕੀ ਕਹਿਣਾ ਚਾਹੋਗੇ ਅੱਜ ਜ਼ਿੰਮੇਵਾਰੀ?
ਵੀ ਹੈ ਬਣਾਈ ਗਈ ਹੈ।
ਬਿਲਕੁਲ ਜੀ, ਇਹ ਇਹ ਪ- ਮੈਂ ਐਜ਼ ਏ ਪ੍ਰਧਾਨ ਨਹੀਂ, ਮੈਂ ਐਜ਼ ਏ ਸੇਵਾਦਾਰ ਸੇਵਾ ਕਰਾਂਗਾ ਔਰ ਮੈਂ ਸਮਝਦਾ ਵਾਂ ਕਿ ਬੜੀ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਇਹ ਸਾਰੀ ਹੀ ਐਨ ਸੀ ਸੀ ਦੀ ਚੋਣ ਆ। ਸਾਰੇ ਵੱਖ-ਵੱਖ ਵਰਗਾਂ ਦੇ ਸਾਡੇ ਮੁਲਾਜ਼ਮ ਨੇ ਇਸ ਵਿੱਚ, ਸਾਰਿਆਂ ਦੇ ਕੰਮ ਪਹਿਲ ਦੇ ਆਧਾਰ ਤੇ ਉਹਨਾਂ ਦੇ ਹੀ ਸਾਥੀਆਂ ਨੂੰ ਨਾਲ ਲੈ ਕੇ ਮੈਂ ਕਰਵਾਉਣ ਦੀ ਕੋਸ਼ਿਸ਼ ਕਰਾਂਗਾ। ਹਾਇਰ ਹੈੱਡਕੁਆਟਰ ਸਾਡਾ ਡੀ ਪੀ ਆਈ ਹੁੰਦਾ ਵਾ ਔਰ ਡੀ ਜੀ ਐਨ ਸੀ ਸੀ ਤੱਕ ਸਾਡੇ ਅ, ਹੁੰਦੇ ਨੇ ਅਹੁਦੇਦਾਰ। ਇਸ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਸਾਰਿਆਂ ਦੇ ਨਾਲ ਚੱਲਾਂਗਾ।
ਤੁਹਾਡੇ ਨਾਲ ਜਿਹੜੇ ਹੋਰ ਵੀ ਮੈਂਬਰ ਜਿਹੜੇ ਤੁਹਾਡੇ ਵੱਲੋਂ ਜੋੜੇ ਗਏ ਨੇ?
ਹਾਂਜੀ, ਮੈਂ ਅੱਜ ਇਹ ਛੋਟੀ ਟੀਮ ਚੁਣੀ ਆ, ਜਿਨ੍ਹਾਂ ਦੇ ਵਿੱਚ ਗੁਰਵਿੰਦਰ ਸਿੰਘ ਜੀ ਰੰਧਾਵਾ ਜਨਰਲ ਸਕੱਤਰ ਚੁਣੇ ਗਏ ਨੇ ਔਰ ਮੈਡਮ ਸਰਬਜੀਤ ਕੌਰ ਜੀ ਅ, ਸੀਨੀਅਰ ਮੀਤ ਪ੍ਰਧਾਨ ਅਸੀਂ ਚੋਣ ਕਰ ਲਈ ਆ। ਬਾਕੀ ਟੀਮ ਦੀ ਚੋਣ ਅਸੀਂ ਥੋੜੀ ਦੇਰ ਚ ਕਰਕੇ ਅਨਾਉਂਸ ਕਰ ਦਾਂਗੇ। ਧੰਨਵਾਦ ਜੀ।
ਮੈਂ ਸਰਬਜੀਤ ਕੌਰ, ਮੈਂ ਸਾਰਿਆਂ ਦੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਸਾਰਿਆਂ ਨੇ ਚੁਣਿਆ ਗਿਆ ਆਪਣਾ ਸਰਦਾਰ ਅਮਰਪ੍ਰੀਤ ਜੀ ਨੂੰ। ਇਹਨਾਂ ਨੇ ਅੱਗੋਂ ਵਾਈਸ ਮ, ਪ੍ਰਧਾਨ ਚੁਣਿਆ ਗਿਆ ਮੈਨੂੰ ਜੀ। ਮੈਂ ਸਾਰਿਆਂ ਦੀ ਬਹੁਤ ਤਹਿ ਦਿਲੋਂ ਧੰਨਵਾਦ ਹੈ। ਸਾਰਿਆਂ ਨੇ ਸਰਬਸੰਮਤੀ ਨਾਲ ਅਮਰਪ੍ਰੀਤ ਜੀ ਨੂੰ ਪ੍ਰਧਾਨ ਬਣਾਇਆ ਤੇ ਗੁਰਵਿੰਦਰ ਜੀ ਨੂੰ ਵੀ ਨਾਲ ਇੱਕ ਅਹੁਦਾ ਦਿੱਤਾ ਗਿਆ ਜੀ। ਮੈਂ ਸਾਰਿਆਂ ਦੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ।
ਆਉਣ ਵਾਲੇ ਸਮੇਂ 'ਚ ਜਿਹੜੀ ਤੁਹਾਡੀ ਟੀਮ ਨਾਲ ਜੁੜ ਕੇ ਕਿਸ ਤਰ੍ਹਾਂ ਦੇ ਜਿਹੜੇ ਕੰਮ ਕੀਤੇ ਜਾਣਗੇ?
ਸਾਰੀ ਟੀਮ ਜੁੜ ਕੇ ਅਸੀਂ ਬਹੁਤ ਸਹੀ ਤਰੀਕੇ ਨਾਲ ਕੰਮ ਕਰਾਂਗੇ ਜੀ। ਜਿਹੜਾ ਭ੍ਰਿਸ਼ਟਾਚਾਰ ਨੂੰ ਖਤਮ ਕਰਾਂਗੇ ਜੀ। ਪਹਿਲਾਂ ਬਹੁਤ ਸੀ ਇਹ, ਹੁਣ ਇਹ ਸਾਰਾ ਕੱਢ ਕੇ ਅਸੀਂ ਵਧੀਆ ਸਹੀ ਤਰੀਕੇ ਨਾਲ ਇਹ ਕੰਮ ਕਰਾਂਗੇ ਜੀ ਅਸੀਂ।
ਸੀਨੀਅਰ ਮੀਤ ਪ੍ਰਧਾਨ ਦੀ ਜਿਹੜੀ ਅਹੁਦੇਦਾਰੀ ਦਿੱਤੀ ਗਈ ਪ੍ਰਧਾਨ ਜੀ ਨੂੰ, ਕੀ ਉਹਨੂੰ ਵਧੀਆ ਢੰਗ ਨਾਲ ਆਉਣ ਵਾਲੇ ਸਮੇਂ 'ਚ?
ਹਾਂਜੀ, ਬਹੁਤ ਵਧੀਆ ਢੰਗ ਨਾਲ ਨਿਭਾਵਾਂਗੇ ਜੀ ਅਸੀਂ। ਹਾਂਜੀ, ਇਮਾਨਦਾਰੀ ਨਾਲ ਪੂਰੀ ਨਾਲ ਨਿਭਾਵਾਂਗੇ ਜੀ ਅਸੀਂ।
ਸਰ, ਆਪਣਾ ਨਾਮ ਦੱਸ ਕੇ।
ਮੈਂ ਗੁਰਵਿੰਦਰ ਸਿੰਘ ਰੰਧਾਵਾ, ਅ, ਮੈਨੂੰ ਜ਼ਿੰਮੇਵਾਰੀ ਮਿਲੀ ਹੈ ਜੀ ਪ੍ਰਧਾਨ ਜੀ ਵੱਲੋਂ ਜਨਰਲ ਸੈਕਟਰੀ ਦੀ, ਤੇ ਇਹ ਮੇਰੇ ਲਈ ਬਹੁਤ ਵੱਡਾ ਟਾਰਗੇਟ ਹੈ ਜੀ। ਤੇ ਮੇਰੇ ਲਈ ਸਭ ਤੋਂ ਵੱਧ ਜਿਹੜਾ ਯੂਨੀਅਨ ਦੇ ਲਈ ਅ, ਵੱਡਾ ਜਿਹੜਾ ਹੋਏਗਾ ਕੰਮ, ਔਰ ਮੈਂ ਪ੍ਰਧਾਨ ਜੀ ਨਾਲ ਮਿਲ ਕੇ ਚੱਲਾਂਗੇ। ਸਾਡਾ ਸਾਡਾ ਦੋਵਾਂ ਦਾ ਪਹਿਲਾਂ ਹੀ ਭਰਾਵਾਂ ਵਰਗਾ ਪਰਿਵਾਰ ਹੈ, ਤੇ ਸਾਡੇ ਲਈ ਇੱਕ ਜੋ ਪਹਿਲਾਂ ਯੂਨੀਅਨ ਸੀ ਉਹ ਉਹ, ਅ, ਤੇ ਅੱਜ ਨੂੰ ਲੈ ਕੇ ਤੇ ਸਾਡੇ ਕੋਲੇ ਵੱਡਾ ਟਾਰਗੇਟ ਹੈ ਜੀ। ਔਰ ਬਹੁਤ ਹੀ ਕੰਮ ਜਿਹੜੇ ਸਾਡੇ ਅ, ਮੁਲਾਜ਼ਮਾਂ ਦੇ ਪੈਂਡਿੰਗ ਪਏ ਆ, ਉਹਨਾਂ ਨੂੰ ਅਸੀਂ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜਿਹੜੇ ਅ, ਜਿਵੇਂ ਵੀ ਹੋਇਆ ਸਾਡੇ ਕੋਲੇ ਜਿੰਨਾ ਵੀ ਹੋ ਸਕਿਆ ਉਹ ਕਰਨ ਦੀ ਕੋਸ਼ਿਸ਼ ਕਰਾਂਗੇ, ਔਰ ਜਿੱਥੋਂ ਤੱਕ ਵੀ ਸਾਨੂੰ ਜਾਣਾ ਪਿਆ, ਭਾਵੇਂ ਕਿਸੇ ਵੀ ਅ, ਤੱਕ ਸਾਨੂੰ ਅਪਰੋਚ ਕਰਨੀ ਪਈ, ਅਸੀਂ ਕਰਾਂਗੇ। ਤੇ ਮੁਲਾਜ਼ਮ ਸਾਥੀਆਂ ਨੂੰ ਸਾਰਿਆਂ ਨੂੰ ਹੀ ਮੇਰੇ ਮਹਿਕਮੇ ਤੋਂ ਬੇਨਤੀ ਆ ਕਿ ਉਹ ਥੋੜਾ ਧੀਰਜ ਨਾਲ, ਇਹ ਨਾ ਹੋਣ ਵੀ ਸਾਨੂੰ ਜਿਹੜੇ ਅ, ਸਾਡੇ ਲਈ ਅ, ਮਤਲਬ ਕਿ ਸਾਡੇ ਸਹਿਯੋਗ ਕਰਨ, ਤੇ ਸਾਡੇ ਲਈ ਇੱਕ ਟਾਈਮ ਵੀ ਲੱਗ ਸਕਦਾ, ਕਿਉਂਕਿ ਜੋ ਪਹਿਲਾਂ ਅ, ਹੋਇਆ ਵਿਆ ਉਹਨੂੰ ਅ, ਠੀਕ ਕਰਨਾ ਸਾਡੀ ਅ, ਸਭ ਤੋਂ ਵੱਡੀ ਪਹਿਲਾਂ ਜ਼ਿੰਮੇਵਾਰੀ ਹੋਊ।
ਅੱਜ ਵੱਡੀ ਬਹੁ ਪ੍ਰਧਾਨ ਜੀ ਨੂੰ ਜਿਹੜੀ ਅਹੁਦੇਦਾਰੀ ਦਿੱਤੀ ਗਈ, ਵਧਾਈ ਦੇ ਤੌਰ ਤੇ ਭੈਣ ਜੀ ਵੀ ਖੜੇ ਨੇ, ਮੀਤ ਪ੍ਰਧਾਨ, ਸਾਰੀ ਨਵੀਂ ਟੀਮ ਜੁੜੀ ਆ, ਕੀ ਕਹਿਣਾ ਚਾਹੁੰਦੇ?
ਠੀਕ। ਨਵੀਂ ਟੀਮ ਅਸੀਂ ਸ- ਤਿੰਨੇ ਮੈਂ ਜਿਹੜੇ ਅੱਜ ਅਹੁਦੇਦਾਰ ਹੀ ਚੁਣੇ ਗਏ, ਬਾਕੀ ਟੀਮ ਥੋੜ੍ਹੀ ਦੇਰ ਤੱਕ ਪ੍ਰਧਾਨ ਜੀ ਨਾਲ ਮਿਲ ਕੇ ਹੀ ਅਨਾਉਂਸ ਕਰ ਦਿਆਂਗੇ ਤੇ ਸਾਰੇ ਟੀਮ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ, ਵੀ ਇਹ ਨਹੀਂ ਵੀ ਅਸੀਂ ਇਕੱਲੇ ਹੀ ਅ, ਕਰੀ ਚੱਲਾਂਗੇ, ਸਾਰਿਆਂ ਦੀ ਸਰਬਸੰਮਤੀ ਨਾਲ ਹੀ ਅੱਗੇ ਅਸੀਂ ਕੰਮ ਕਰਾਂਗੇ।
ਮੈਂ ਅਮਰਪ੍ਰੀਤ ਸਿੰਘ ਪਰਮਾਰ ਅੱਜ ਦੀ ਐਨ ਸੀ ਸੀ ਇੰਪਲਾਈ ਯੂਨੀਅਨ ਦੀ ਹੋਈ ਚੋਣ ਸੰਬੰਧੀ ਆਪ ਜੀ ਨੂੰ ਜਾਣੂ ਕਰਾਉਣਾ ਚਾਹੁੰਦਾ ਹਾਂ ਕਿ ਅੱਜ ਸਰਬਸੰਮਤੀ ਨਾਲ ਮੈਨੂੰ ਅਮਰਪ੍ਰੀਤ ਸਿੰਘ ਪਰਮਾਰ ਨੂੰ ਪ੍ਰਧਾਨ ਚੁਣਿਆ ਗਿਆ ਔਰ ਇਸ ਸਬੰਧ ਦੇ ਵਿੱਚ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਆਏ ਸਾਰੇ ਹੀ ਐਨ ਸੀ ਸੀ ਮੁਲਾਜ਼ਮਾਂ ਦਾ ਧੰਨਵਾਦ ਕਰਦਾ ਔਰ ਕੋਸ਼ਿਸ਼ ਕਰਾਂਗਾ ਮੈਂ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਾਂ ਔਰ ਸਾਰਿਆਂ ਦੇ ਨਾਲ ਚੱਲਾਂ।
ਸਰ, ਇਹ ਸਰਬਸੰਮਤੀ ਨਾਲ ਸਾਰੀ ਚੋਣ ਹੋਈ?
ਬਿਲਕੁਲ ਜੀ, ਇਹ ਸਾਰੀ ਚੋਣ ਸਰਬਸੰਮਤੀ ਦੁਆਰਾ, ਚੋਣ ਅਬਜ਼ਰਵਰਾਂ ਦੁਆਰਾ, ਇਲੈਕਸ਼ਨ ਕਮੇਟੀ ਦੁਆਰਾ, ਜੋ ਕਿ ਚੋਣ ਅਬਜ਼ਰਵਰ ਪੀਐਸਐਮਐਸਯੂ ਤੋਂ ਆਏ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਬਹੁਤ ਹੀ ਸੁਚੱਜੇ ਢੰਗ ਨਾਲ ਸਰਬਸੰਮਤੀ ਨਾਲ ਹੋਈ।
ਕੁੱਲ ਚੋਣਾਂ ਕਿੰਨੀਆਂ ਸਨ, ਕਿੰਨੇ ਲੋਕ ਸਨ?
ਕੁੱਲ ਦੋ ਕੈਂਡੀਡੇਟ ਸਨ ਜੀ, ਇੱਕ ਅਮਰਪ੍ਰੀਤ ਸਿੰਘ ਪਰਮਾਰ ਮੈਂ ਤੇ ਦੂਸਰਾ ਅਮਨਦੀਪ ਸਿੰਘ।
ਤੇ ਜਿਹੜੀ ਗਿਣਤੀ ਹੋਈ ਚੋਣਾਂ ਦੀ, ਕਿੰਨੀ ਸੀ?
ਟੋਟਲ ਇੱਕ ਸੌ ਪਚਾਸੀ ਵੋਟਾਂ ਪਈਆਂ ਨੇ, ਜਿਨ੍ਹਾਂ ਵਿੱਚੋਂ ਇੱਕ ਸੌ ਸੱਤਰ ਦੇ ਕਰੀਬ ਮੈਨੂੰ ਪਈਆਂ, ਬਾਕੀ ਮਨਦੀਪ ਸਿੰਘ ਨੂੰ ਪਈਆਂ।
ਕੀ ਕਹਿਣਾ ਚਾਹੋਗੇ, ਅੱਜ ਜ਼ਿੰਮੇਵਾਰੀ ਵੀ ਹੈ, ਵਧਾਈ ਵੀ ਹੈ?
ਬਿਲਕੁਲ ਜੀ, ਇਹ ਇਹ ਪ- ਮੈਂ ਐਜ਼ ਏ ਪ੍ਰਧਾਨ ਨਹੀਂ, ਮੈਂ ਐਜ਼ ਏ ਸੇਵਾਦਾਰ ਸੇਵਾ ਕਰਾਂਗਾ ਔਰ ਮੈਂ ਸਮਝਦਾ ਵਾਂ ਕਿ ਬੜੀ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਇਹ ਸਾਰੀ ਹੀ ਐਨ ਸੀ ਸੀ ਦੀ ਚੋਣ ਆ। ਸਾਰੇ ਵੱਖ-ਵੱਖ ਵਰਗਾਂ ਦੇ ਸਾਡੇ ਮੁਲਾਜ਼ਮ ਨੇ ਇਸ ਵਿੱਚ, ਸਾਰਿਆਂ ਦੇ ਕੰਮ ਪਹਿਲ ਦੇ ਆਧਾਰ ਤੇ ਉਹਨਾਂ ਦੇ ਹੀ ਸਾਥੀਆਂ ਨੂੰ ਨਾਲ ਲੈ ਕੇ ਮੈਂ ਕਰਵਾਉਣ ਦੀ ਕੋਸ਼ਿਸ਼ ਕਰਾਂਗਾ। ਹਾਇਰ ਹੈੱਡਕੁਆਟਰ ਸਾਡਾ ਡੀਪੀਆਈ ਹੁੰਦਾ ਵਾ ਔਰ ਡੀਜੀ ਐਨਸੀਸੀ ਤੱਕ ਸਾਡੇ ਅ, ਹੁੰਦੇ ਨੇ ਅਹੁਦੇਦਾਰ। ਇਸ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਸਾਰਿਆਂ ਦੇ ਨਾਲ ਚੱਲਾਂਗਾ।
ਤੁਹਾਡੇ ਨਾਲ ਜਿਹੜੇ ਹੋਰ ਵੀ ਮੈਂਬਰ ਜਿਹੜੇ ਤੁਹਾਡੇ ਵੱਲੋਂ ਜੋੜੇ ਗਏ ਨੇ?
ਹਾਂਜੀ, ਮੈਂ ਅੱਜ ਇਹ ਛੋਟੀ ਟੀਮ ਚੁਣੀ ਆ, ਜਿਨ੍ਹਾਂ ਦੇ ਵਿੱਚ ਗੁਰਵਿੰਦਰ ਸਿੰਘ ਜੀ ਰੰਧਾਵਾ ਜਨਰਲ ਸਕੱਤਰ ਚੁਣੇ ਗਏ ਨੇ ਔਰ ਮੈਡਮ ਸਰਬਜੀਤ ਕੌਰ ਜੀ ਅ, ਸੀਨੀਅਰ ਮੀਤ ਪ੍ਰਧਾਨ ਅਸੀਂ ਚੋਣ ਕਰ ਲਈ ਆ। ਬਾਕੀ ਟੀਮ ਦੀ ਚੋਣ ਅਸੀਂ ਥੋੜ੍ਹੀ ਦੇਰ ਚ ਕਰਕੇ ਅਨਾਉਂਸ ਕਰ ਦਾਂਗੇ। ਧੰਨਵਾਦ ਜੀ।
ਮੈਂ ਸਰਬਜੀਤ ਕੌਰ, ਮੈਂ ਸਾਰਿਆਂ ਦੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਸਾਰਿਆਂ ਨੇ ਚੁਣਿਆ ਗਿਆ ਆਪਣਾ ਸਰਦਾਰ ਅਮਰਪ੍ਰੀਤ ਜੀ ਨੂੰ। ਇਹਨਾਂ ਨੇ ਅੱਗੋਂ ਵਾਈਸ ਮ, ਪ੍ਰਧਾਨ ਚੁਣਿਆ ਗਿਆ ਮੈਨੂੰ ਜੀ। ਮੈਂ ਸਾਰਿਆਂ ਦੀ ਬਹੁਤ ਤਹਿ ਦਿਲੋਂ ਧੰਨਵਾਦ ਹੈ। ਸਾਰਿਆਂ ਨੇ ਸਰਬਸੰਮਤੀ ਨਾਲ ਅਮਰਪ੍ਰੀਤ ਜੀ ਨੂੰ ਪ੍ਰਧਾਨ ਬਣਾਇਆ ਤੇ ਗੁਰਵਿੰਦਰ ਜੀ ਨੂੰ ਵੀ ਨਾਲ ਇੱਕ ਅਹੁਦਾ ਦਿੱਤਾ ਗਿਆ ਜੀ। ਮੈਂ ਸਾਰਿਆਂ ਦੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ।
ਆਉਣ ਵਾਲੇ ਸਮੇਂ 'ਚ ਜਿਹੜੀ ਤੁਹਾਡੀ ਟੀਮ ਨਾਲ ਜੁੜ ਕੇ ਕਿਸ ਤਰ੍ਹਾਂ ਦੇ ਜਿਹੜੇ ਕੰਮ ਕੀਤੇ ਜਾਣਗੇ?
ਸਾਰੀ ਟੀਮ ਜੁੜ ਕੇ ਅਸੀਂ ਬਹੁਤ ਸਹੀ ਤਰੀਕੇ ਨਾਲ ਕੰਮ ਕਰਾਂਗੇ ਜੀ। ਜਿਹੜਾ ਭ੍ਰਿਸ਼ਟਾਚਾਰ ਨੂੰ ਖਤਮ ਕਰਾਂਗੇ ਜੀ। ਪਹਿਲਾਂ ਬਹੁਤ ਸੀ ਇਹ, ਹੁਣ ਇਹ ਸਾਰਾ ਕੱਢ ਕੇ ਅਸੀਂ ਵਧੀਆ ਸਹੀ ਤਰੀਕੇ ਨਾਲ ਇਹ ਕੰਮ ਕਰਾਂਗੇ ਜੀ।
ਸੀਨੀਅਰ ਮੀਤ ਪ੍ਰਧਾਨ ਦੀ ਜਿਹੜੀ ਅਹੁਦੇਦਾਰੀ ਦਿੱਤੀ ਗਈ ਪ੍ਰਧਾਨ ਜੀ ਨੂੰ, ਕੀ ਉਹਨੂੰ ਵਧੀਆ ਢੰਗ ਨਾਲ ਆਉਣ ਵਾਲੇ ਸਮੇਂ 'ਚ?
ਹਾਂਜੀ, ਬਹੁਤ ਵਧੀਆ ਢੰਗ ਨਾਲ ਨਿਭਾਵਾਂਗੇ ਜੀ ਅਸੀਂ। ਹਾਂਜੀ, ਇਮਾਨਦਾਰੀ ਨਾਲ ਪੂਰੀ ਨਾਲ ਨਿਭਾਵਾਂਗੇ ਜੀ ਅਸੀਂ।
ਸਰ, ਆਪਣਾ ਨਾਮ ਦੱਸ ਕੇ।
ਮੈਂ ਗੁਰਵਿੰਦਰ ਸਿੰਘ ਰੰਧਾਵਾ, ਅ, ਮੈਨੂੰ ਜ਼ਿੰਮੇਵਾਰੀ ਮਿਲੀ ਹੈ ਜੀ ਪ੍ਰਧਾਨ ਜੀ ਵੱਲੋਂ ਜਨਰਲ ਸੈਕਟਰੀ ਦੀ ਤੇ ਇਹ ਮੇਰੇ ਲਈ ਬਹੁਤ ਵੱਡਾ ਟਾਰਗੇਟ ਹੈ ਜੀ ਤੇ ਮੇਰੇ ਲਈ ਸਭ ਤੋਂ ਵੱਧ ਜਿਹੜਾ ਯੂਨੀਅਨ ਦੇ ਲਈ ਅ, ਵੱਡਾ ਜਿਹੜਾ ਹੋਏਗਾ ਕੰਮ ਔਰ ਮੈਂ ਪ੍ਰਧਾਨ ਜੀ ਨਾਲ ਮਿਲ ਕੇ ਚੱਲਾਂਗੇ। ਸਾਡਾ ਸਾਡਾ ਦੋਵਾਂ ਦਾ ਪਹਿਲਾਂ ਹੀ ਭਰਾਵਾਂ ਵਰਗਾ ਪਰਿਵਾਰ ਹੈ ਤੇ ਸਾਡੇ ਲਈ ਇੱਕ ਜੋ ਪਹਿਲਾਂ ਯੂਨੀਅਨ ਸੀ ਉਹ ਉਹ, ਅ, ਤੇ ਅੱਜ ਨੂੰ ਲੈ ਕੇ ਤੇ ਸਾਡੇ ਕੋਲੇ ਵੱਡਾ ਟਾਰਗੇਟ ਹੈ ਜੀ ਔਰ ਬਹੁਤ ਹੀ ਕੰਮ ਜਿਹੜੇ ਸਾਡੇ ਅ, ਮੁਲਾਜ਼ਮਾਂ ਦੇ ਪੈਂਡਿੰਗ ਪਏ ਆ, ਉਹਨਾਂ ਨੂੰ ਅਸੀਂ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੇ ਅ, ਜਿਵੇਂ ਵੀ ਹੋਇਆ ਸਾਡੇ ਕੋਲੇ ਜਿੰਨਾ ਵੀ ਹੋ ਸਕਿਆ ਉਹ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਜਿੱਥੋਂ ਤੱਕ ਵੀ ਸਾਨੂੰ ਜਾਣਾ ਪਿਆ, ਭਾਵੇਂ ਕਿਸੇ ਵੀ ਅ, ਤੱਕ ਸਾਨੂੰ ਅਪਰੋਚ ਕਰਨੀ ਪਈ, ਅਸੀਂ ਕਰਾਂਗੇ। ਤੇ ਮੁਲਾਜ਼ਮ ਸਾਥੀਆਂ ਨੂੰ ਸਾਰਿਆਂ ਨੂੰ ਹੀ ਮੇਰੇ ਮਹਿਕਮੇ ਤੋਂ ਬੇਨਤੀ ਆ ਕਿ ਉਹ ਥੋੜ੍ਹਾ ਧੀਰਜ ਨਾਲ, ਇਹ ਨਾ ਹੋਣ ਵੀ ਸਾਨੂੰ ਜਿਹੜੇ ਅ, ਸਾਡੇ ਲਈ ਅ, ਮਤਲਬ ਕਿ ਸਾਡੇ ਸਹਿਯੋਗ ਕਰਨ ਤੇ ਸਾਡੇ ਲਈ ਇੱਕ ਟਾਈਮ ਵੀ ਲੱਗ ਸਕਦਾ, ਕਿਉਂਕਿ ਜੋ ਪਹਿਲਾਂ ਅ, ਹੋਇਆ ਵਿਆ ਉਹਨੂੰ ਅ, ਠੀਕ ਕਰਨਾ ਸਾਡੀ ਅ, ਸਭ ਤੋਂ ਵੱਡੀ ਪਹਿਲਾਂ ਜ਼ਿੰਮੇਵਾਰੀ ਹੋਊ।
ਅੱਜ ਵੱਡੀ ਬਹੁ ਪ੍ਰਧਾਨ ਜੀ ਨੂੰ ਜਿਹੜੀ ਅਹੁਦੇਦਾਰੀ ਦਿੱਤੀ ਗਈ, ਵਧਾਈ ਦੇ ਤੌਰ ਤੇ ਭੈਣ ਜੀ ਵੀ ਖੜੇ ਨੇ, ਮੀਤ ਪ੍ਰਧਾਨ, ਸਾਰੀ ਨਵੀਂ ਟੀਮ ਜੁੜੀ ਆ, ਕੀ ਕਹਿਣਾ ਚਾਹੁੰਦੇ?
ਠੀਕ। ਨਵੀਂ ਟੀਮ ਅਸੀਂ ਸ- ਤਿੰਨੇ ਮੈਂ ਜਿਹੜੇ ਅੱਜ ਅਹੁਦੇਦਾਰ ਹੀ ਚੁਣੇ ਗਏ, ਬਾਕੀ ਟੀਮ ਥੋੜ੍ਹੀ ਦੇਰ ਤੱਕ ਪ੍ਰਧਾਨ ਜੀ ਨਾਲ ਮਿਲ ਕੇ ਹੀ ਅਨਾਉਂਸ ਕਰ ਦਿਆਂਗੇ ਤੇ ਸਾਰੇ ਟੀਮ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ ਵੀ ਇਹ ਨਹੀਂ ਵੀ ਅਸੀਂ ਇਕੱਲੇ ਹੀ ਅ, ਕਰੀ ਚੱਲਾਂਗੇ, ਸਾਰਿਆਂ ਦੀ ਸਰਬਸੰਮਤੀ ਨਾਲ ਹੀ ਅੱਗੇ ਅਸੀਂ ਕੰਮ ਕਰਾਂਗੇ।